ਤੜਕੇ ਹੀ ਪਹੁੰਚ ਗਏ ਕਿਸਾਨ ਝਾੜੂ ਤੇ ਡੰਡੇ ਲੈ ਕੇ ਉਸ ਥਾਂ ਦੇ ਉੱਤੇ ਜਿੱਥੋਂ ਚੱਲ ਰਹੇ ਸੀ ਹੰਝੂ ਗੈਸ ਦੇ ਗੋਲੇ। ਆਖਰ ਕਿਉਂ ਇੰਨੀ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਉਸ ਦੀਵਾਰ ਤੱਕ ਪਹੁੰਚ ਗਏ ਝਾੜੂ ਲੈ ਕੇ ਤੇ ਡੰਡੇ ਲੈ ਕੇ? ਕੀ ਕਾਰਨ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਤੜਕਸਾਰ ਕਿਸਾਨ ਬੈਰੀਗੇਟਾਂ ਦੇ ਕੋਲ ਪਹੁੰਚ ਗਏ? ਤਾਂ ਤੁਹਾਨੂੰ ਪੂਰੀ ਗੱਲ ਸੁਣਾਉਂਦੇ ਆ। ਦਰਅਸਲ ਸਰਵਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ।
मैं सरवण सिंह पंधेर इस समय शंभू मोर्चे पे खड़ा हूं। ये वही मेरे पीछे दीवार दूर आपको नजर आएगी जहां पर हमारे वॉलंटियर्स जो है ये झाड़ू लेकर अभी खड़े हैं। और ये क्यों आज सफाई मुहिम चल रही शंभू बॉर्डर पर? क्योंकि इक्कीस की शहीद शुभकर्ण सिंह की बरसी आ गई है और उसके लिए हम लोग तैयारी में जुटे हुए हैं और सफाई मुहिम शंभू बॉर्डर पर चल रही है। और जिस तरह से हम देख रहे हैं कि जो खबरें आ रही हैं, महाकुंभ चल रहा है, पूरा भारतवासी सब उस आस्था में डुबकी लगाना चाहते हैं, लेकिन दुखित बात है जो जांच एजेंसियां, जो पोल्यूशन कंट्रोल बोर्ड या ग्रीन ट्रिब्यूनल की रिपोर्ट्स आई भी, वो पानी जो है वहाँ जो गंगा जल है वो नहाने के अनुकूल नहीं है। तो हमारा मानना भी यूपी की सरकार, भारत सरकार, जो भी आने वाले श्रद्धालु हैं उनके अनुसार प्रबंधन नहीं कर सकी। हमने देखा चाहे रेलों का प्रबंधन था, चाहे कुंभ की व्यवस्था थी, चाहे दिल्ली रेल स्टेशन पर भगदड़ हुई, इसके लिए मोदी सरकार पूरी तरह दोषी है जो हम मांगते हैं। लेकिन लोगों को अपनी आस्था के अनुसार जो है अपना कार्यक्रम करने की व्यवस्था सरकार की जिम्मेवारी होती है, जिसमें केंद्र सरकार नाकामयाब रही है। इसी के साथ साथ हमने सभी किसान यूनियन का एकता के लिए सत्ताईस को चंडीगढ़ में वार्ता करेंगे तीनों फोरम, और हमें लगता है ये वार्ता सफल हो जाएगी। और हम फिर अपील करते हैं सभी भारतवासियों से, पंजाबियों से, हरियाणा, हिमाचल, राजस्थान सभी से अधिक से अधिक इक्कीस को शहीद शुभकर्ण सिंह की बरसी पर आप लोग पहुंचे, ताकि जो बाईस की वार्ता को सफल कराया जा सके। सभी लोगों का ध्यान बाईस की सरकार की वार्ता की ओर है। हम भी समझते हैं अगर ज़्यादा से ज़्यादा संख्या में आप लोग बॉर्डरों पर आएंगे और यहाँ संख्या बढ़ाएंगे तो ये अच्छा आने वाले समय में सुखद हल होने की आशा रखी जा सकती है। ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਜੀ, ਔਰ ਇਸ ਲਗਭਗ ਇੱਕ ਸਾਲ ਸੱਤ ਦਿਨ ਦਾ ਸਮਾਂ ਹੋ ਚੱਲਿਆ ਵਾ। ਮੈਂ ਉਸੇ ਸੜਕ ਤੇ ਖੜਾ ਜਿੱਥੇ ਪਿਛਲੇ ਬੰਨੇ ਹਰਿਆਣਾ ਸਰਕਾਰ ਨੇ ਔਰ ਕੇਂਦਰ ਨੇ ਦੀਵਾਰ ਕੀਤੀ ਹੋਈ ਆ। ਇਹਦੇ ਸਾਹਮਣੇ ਸਾਡੇ ਵਲੰਟੀਅਰ ਖੜੇ ਆ ਔਰ ਇਹਨਾਂ ਦੇ ਹੱਥਾਂ ਵਿੱਚ ਤੁਹਾਨੂੰ ਝਾੜੂ ਨਜ਼ਰ ਆ ਰਹੇ ਹੋਣਗੇ। ਅੱਜ ਸ਼ੰਭੂ ਬਾਰਡਰ ਤੇ ਸਫਾਈ ਮੁਹਿੰਮ ਦਾ ਦਿਹਾੜਾ ਵਾ। ਸਫਾਈ ਕਿਉਂ ਕਰ ਰਹੇ ਆ? ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਆ, ਵੱਡਾ ਇਕੱਠ ਇੱਥੇ ਆਉਣਾ ਵਾ, ਉਹਦੀ ਤਿਆਰੀਆਂ ਵਿੱਚ ਜੁਟੇ ਹੋਏ ਆ। ਇਹਦੇ ਨਾਲ ਦੀ ਨਾਲ ਜਿਹੜਾ ਦੇਸ਼ ਦੇ ਸਾਰੇ ਦੇਸ਼ ਵਾਸੀ ਜਿਹੜਾ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ, ਉਹਦੀ ਆਸਥਾ ਵਿੱਚ ਡੁਬਕੀ ਲਗਾਉਣਾ ਚਾਹੁੰਦੇ ਆ, ਪਰ ਜੋ ਗ੍ਰੀਨ ਟ੍ਰਿਬਿਊਨਲ ਦੀਆਂ ਜਾਂ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਜੋ ਅੱਡ ਅੱਡ ਜਾਂਚ ਕਰਨ ਵਾਲੇ ਨੇ ਪਾਣੀ ਦਾ, ਉਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਅਖਬਾਰਾਂ 'ਚ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵੀ ਉਹ ਉੱਥੇ ਨਹਾਉਣ ਦੇ ਕਾਬਿਲ ਨਹੀਂ ਹੈਗੀਆਂ। ਠੀਕ ਹੈ ਜੀ। ਇਸ ਕਰਕੇ ਜਾਂ ਕੁੰਭ ਦੇ ਵਿੱਚ ਜਿਹੜੀ ਭਗਦੜ ਹੋਈ, ਜਾਂ ਰੇਲਾਂ ਦੀ ਵਿਵਸਥਾ ਸਰਕਾਰ ਪੂਰੀ ਤਰ੍ਹਾਂ ਨਾ ਕਰ ਸਕੀ, ਜਾਂ ਨਵੀਂ ਦਿੱਲੀ ਵਿੱਚ ਜਿਹੜੀ ਭਗਦੜ ਹੋਈ, ਕੇਂਦਰ ਹੋਵੇ ਜਾਂ ਯੂਪੀ ਸਰਕਾਰ ਹੋਵੇ, ਉਹ ਲੋਕਾਂ ਨੂੰ ਪੂਰੀ ਤਰ੍ਹਾਂ ਸੁਵਿਧਾਵਾਂ ਦੇਣ ਵਿੱਚ, ਉਹਦਾ ਪ੍ਰਬੰਧਨ ਕਰਨ ਵਿੱਚ ਨਾਕਾਮਯਾਬ ਰਹੀ ਆ, ਜੋ ਅਸੀਂ ਸਮਝਦੇ ਹੈਗੇ ਆ। ਇਹਦੇ ਨਾਲ ਦੀ ਨਾਲ ਜਿਹੜਾ ਏਕਤਾ ਦਾ ਯਤਨ ਆ ਸਾਡੇ, ਹੁਣ ਸਤਾਈ ਨੂੰ ਚੰਡੀਗੜ੍ਹ ਦੇ ਵਿੱਚ ਤਿੰਨੇ ਫੋਰਮ ਜਿਹੜੇ ਆ ਮੀਟਿੰਗ ਕਰਕੇ ਏਕਤਾ ਨੂੰ ਸਫਲ ਬਣਾਉਣਗੇ, ਜੋ ਅਸੀਂ ਸਮਝਦੇ ਹੈਗੇ ਆ। ਔਰ ਇਹ ਤੋਂ ਗਾਹਾਂ ਇੱਕੀ ਨੂੰ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਬਰਸੀ ਆ, ਸਾਰੇ ਸ਼ਹੀਦਾਂ ਨੂੰ ਯਾਦ ਕਰਾਂਗੇ। ਇਸ ਕਰਕੇ ਸਾਰੇ ਉੱਤਰ ਭਾਰਤ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਾਤਾਵਾਂ ਭੈਣਾਂ ਨੂੰ, ਬੀਬੀਆਂ ਨੂੰ, ਆ ਪੁਆਧ ਵਾਲੇ ਖਾਸ ਕਰਕੇ ਨੇੜੇ ਦੇ ਲੋਕਾਂ ਨੂੰ, ਸਾਰਿਆਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਲੰਗਰ ਸਮੇਤ ਪਹੁੰਚਣ ਦੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸ਼ੰਭੂ ਮੋਰਚੇ ਤੇ ਪਹੁੰਚਿਆ ਜਾਵੇ। ਜੇ ਅਗਰ ਆਉਣ ਵਾਲੀ ਬਾਈ ਦੀ ਜਿਹੜੀ ਸਰਕਾਰ ਨਾਲ ਗੱਲਬਾਤ ਹੋਈ ਆ ਉਹਨੂੰ ਸਫਲ ਕਰਾਉਣਾ ਵਾ, ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ।
ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਦਰਅਸਲ ਇਹ ਇੱਕ ਸਫਾਈ ਮੁਹਿੰਮ ਚੱਲ ਰਹੀ ਆ ਕਿਉਂਕਿ ਇੱਕੀ ਫਰਵਰੀ ਆਉਣ ਵਾਲੀ ਆ। ਇੱਕੀ ਫਰਵਰੀ ਉਹ ਕਾਲਾ ਦਿਨ, ਕਿਸਾਨੀ ਅੰਦੋਲਨ ਦਾ ਕਾਲਾ ਦਿਨ, ਜਿੱਥੇ ਕਿ ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਸੀ। ਜਦੋਂ ਇੱਕੀ ਫਰਵਰੀ ਨੂੰ ਕਿਸਾਨ ਦਿੱਲੀ ਕੂਚ ਦਾ ਐਲਾਨ ਕਰਦੇ ਨੇ, ਦਿੱਲੀ ਕੂਚ ਕਰਦੇ ਹੁੰਦੇ ਨੇ, ਉਸ ਵੇਲੇ ਹਰਿਆਣਾ ਵਾਲੇ ਪਾਸੇ ਤੋਂ ਗੋਲੀ ਚੱਲਦੀ ਆ। ਨੌਜਵਾਨ ਇੱਕ ਸ਼ੁਭਕਰਨ ਸਿੰਘ, ਉਸ ਦੇ ਗੋਲੀ ਲੱਗਦੀ ਆ, ਉਹ ਸ਼ਹੀਦ ਹੋ ਜਾਂਦਾ। ਤਾਂ ਉਸ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਆ, ਇੱਕ ਸਾਲ ਪੂਰਾ ਹੋ ਜਾਵੇਗਾ ਇੱਕੀ ਫਰਵਰੀ ਨੂੰ। ਤਾਂ ਫਿਰ ਉਸ ਤੋਂ ਪਹਿਲਾਂ ਇਹ ਜਿਹੜੀਆਂ ਸ਼ੰਭੂ ਬਾਰਡਰ ਦੇ ਉੱਤੇ ਤਿਆਰੀਆਂ ਚੱਲ ਰਹੀਆਂ ਨੇ। ਨਾਲ ਹੀ ਕਿਸਾਨਾਂ ਦੇ ਵੱਲੋਂ ਇਹ ਲਗਾਤਾਰ ਬਾਰ-ਬਾਰ ਅਪੀਲ ਕੀਤੀ ਜਾ ਰਹੀ ਆ ਕਿ ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਨੇ, ਜਿਹੜੇ ਸ਼ੁਭਕਰਨ ਸਿੰਘ ਦੀ ਸੋਚ ਨੂੰ ਪਿਆਰ ਕਰਦੇ ਨੇ, ਜਿਹੜੇ ਕਿਸਾਨੀ ਦੇ ਨਾਲ ਜੁੜੇ ਹੋਏ ਨੇ, ਜਿਹੜੇ ਕਿਸਾਨੀ ਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਫਸਲਾਂ ਨੂੰ ਬਚਾਉਣਾ ਚਾਹੁੰਦੇ ਨੇ, ਜਿਹੜੇ ਨਸਲਾਂ ਨੂੰ ਬਚਾਉਣਾ ਚਾਹੁੰਦੇ ਨੇ, ਉਹ ਆਪ ਆਪ ਮੁਹਾਰੇ ਬਾਰਡਰਾਂ ਦੇ ਉੱਤੇ ਪਹੁੰਚ ਜਾਓ। ਇੱਕੀ ਫਰਵਰੀ ਨੂੰ ਵੱਡਾ ਇਕੱਠ ਜ਼ਰੂਰ ਹੈ ਕਿਉਂਕਿ ਸ਼ਹੀਦ ਸ਼ੁਭਕਰਨ ਦੀ ਪਹਿਲੀ ਵਰਸੀ ਮਨਾਈ ਜਾ ਰਹੀ ਆ।
ਤਾਂ ਜੇਕਰ ਕਹਿੰਦੇ ਤੁਸੀਂ ਬਾਰਡਰਾਂ ਦੇ ਉੱਤੇ ਪਹੁੰਚੋਗੇ ਤਾਂ ਸ਼ੁਭਕਰਨ ਸਿੰਘ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਤਾਂ ਹੁਣ ਇਹ ਤੁਹਾਡੇ ਹੱਥ ਵਿੱਚ ਹੈ, ਜੇਕਰ ਤੁਸੀਂ ਕਿਸਾਨਾਂ ਦੀ ਜਿੱਤ ਚਾਹੁੰਦੇ ਹੋ, ਜੇਕਰ ਤੁਸੀਂ ਸ਼ਹੀਦ ਸ਼ੁਭਕਰਨ ਨੂੰ ਦੀ ਆਤਮਾ ਨੂੰ ਸ਼ਾਂਤੀ ਦਿਵਾਉਣਾ ਚਾਹੁੰਦੇ ਹੋ, ਤਾਂ ਹੁੰਮ ਹੁਮਾ ਕੇ ਬਾਰਡਰਾਂ ਦੇ ਉੱਤੇ ਜ਼ਰੂਰ ਪਹੁੰਚੋ। ਇਹੀ ਅਪੀਲ ਜਿਹੜੇ ਕਿਸਾਨ ਲੀਡਰ ਕਰਦੇ ਹੋਏ ਨਜ਼ਰ ਆ ਰਹੇ ਨੇ। ਆਖਰ ਕਦੋਂ ਤੱਕ ਕਿਸਾਨ ਇਸ ਤਰੀਕੇ ਨਾਲ ਬਾਰਡਰਾਂ ਦੇ ਉੱਤੇ ਬੈਠਣਗੇ? ਕਦੋਂ ਤੱਕ ਤਸ਼ੱਦਦ ਚੱਲਣਗੇ? ਕਦੋਂ ਤੱਕ ਗੋਲੀਆਂ, ਗੋਲੇ, ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਇਹ ਸਭ ਕੁਝ ਦੇਖਣਾ ਬਾਕੀ ਰਹੇਗਾ। ਇਹ।